ਤੁਹਾਡੇ ਵਾਸਤੇ ਬਹੁਤ ਸਾਰੀਆਂ ਗੱਡੀਆਂ ਆਪਾਂ ਲੱਭ ਕੇ ਲਿਆਂਦੀਆਂ ਤੁਹਾਡੇ ਏਰੀਏ ਚੋਂ। ਤੁਹਾਨੂੰ ਪਤਾ ਹੀ ਹੈ ਜੀ, ਹਰ ਰੋਜ਼ ਮੈਂ ਕਮੈਂਟ ਦੇਖਦਾ ਹੁੰਦਾ ਤੇ ਕਮੈਂਟਾਂ ਨੂੰ ਦੇਖ ਕੇ ਹੀ ਗੱਡੀਆਂ ਲੈ ਕੇ ਆਉਣਾ ਮੈਂ। ਤੇ ਗੱਡੀਆਂ ਵਾਸਤੇ ਤੁਸੀਂ ਮੰਗ ਪਾਈ ਸੀਗੀ, ਇੱਕ ਆਪਣੇ ਕੋਲ ਇਨੋਵਾ ਪਹੁੰਚੀ ਹੈ ਜੀ ਤੇ ਆਲਟੋ ਗੱਡੀ ਹੈ ਤੇ ਬਾਹਰ ਗਈ ਮਾਲਕ ਦੀ ਗੱਡੀ ਹੈ ਤੇ ਹੋਰ ਵੀ ਕਈ ਗੱਡੀਆਂ ਨੇ, ਕਾਫੀ ਗੱਡੀਆਂ ਨੇ। ਤੁਸੀਂ ਵੀਡੀਓ ਨੂੰ ਦੇਖੋ, ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜੂਗਾ। ਤੇ ਆਪਣੇ ਚੈਨਲ ਦਾ WhatsApp number ਸਾਰੇ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੁਝ ਵੀ ਆਪਣੇ ਕੋਲ ਭੇਜੋ ਆਪਣੇ WhatsApp number ਤੇ। ਪਹਿਲੀ ਗੱਡੀ ਤੁਸੀਂ ਇਨੋਵਾ ਦੇਖੋ ਜੀ, G4 2008 model ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਆਹ ਗੁਰਦਾਸਪੁਰ ਇਹਨਾਂ ਦਾ ਏਰੀਆ ਸੀ, ਗੁਰਦਾਸਪੁਰ ਦੇ ਲਾਗੇ ਘੁਮਾਣ ਏਰੀਆ 'ਚ ਗੱਡੀ ਖੜੀ ਹੈ। 3.5 ਲੱਖ ਰੁਪਈਆ ਰੇਟ ਇਹਨਾਂ ਨੇ ਕਿਹਾ ਹੈਗਾ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਵਧੀਆ, ਬਾਕੀ 2008 ਮਾਡਲ ਹੈ, ਨੁਕਸ ਕੋਈ ਨਹੀਂ। ਸਿਲਵਰ ਕਲਰ ਦੇ ਵਿੱਚ ਆਪਣੇ ਕੋਲੇ ਮਾਲਕ ਨੇ ਗੱਡੀ ਭੇਜੀ ਆ। ਤੇ ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਸਾਫ਼ ਪਈ ਆ, ਵਧੀਆ ਪਈ ਆ, ਕੋਈ ਨੁਕਸ ਨਹੀਂ। 62837 81805। ਦੂਜੇ ਨੰਬਰ ਤੇ ਆਪਣੇ ਕੋਲੇ ਗੱਡੀ ਪਹੁੰਚੀ ਆ ਫੀਅਟ ਦੀ, 2010 ਮਾਡਲ ਹੈ। 1,60,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ, ਗੱਡੀ ਬਹੁਤ ਵਧੀਆ ਸਾਫ਼ ਸੁਥਰੀ ਹੈ। ਚਲਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਅੰਦਰੋਂ ਦੇਖਣੀ ਅੰਦਰੋਂ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ ਘਰ ਦੀ ਗੱਡੀ ਹੈ, ਘਰ ਲਈ ਚੱਲੀ ਹੋਈ ਹੈ ਤੇ ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ। ਕਿਸੇ ਨੂੰ ਜੇ ਪਸੰਦ ਆਉਂਦੀ ਹੈ ਤਾਂ ਫਿਰੋਜ਼ਪੁਰ ਏਰੀਆ 'ਚ ਗੱਡੀ ਖੜੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। 10 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ ਜੀ, ਨਾ ਤਾਂ ਕੋਈ ਗਲੀ ਸੜੀ ਹੈ। ਮਾੜੇ ਮੋਟੇ ਜਿਹੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ, ਕਿਉਂਕਿ 10 ਮਾਡਲ ਹੈ ਤੇ ਮਾੜੇ ਮੋਟੇ ਸਕ੍ਰੈਚ ਤਾਂ ਆਪਾਂ ਨੂੰ ਮਿਲਣਗੇ ਲਾਜ਼ਮੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 700 ਪੂਰਾ 91 43 825, ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਨੰਬਰ 3 ਤੇ ਆਪਣੇ ਕੋਲ ਇੱਕ ਸਕੂਲ ਬੱਸ ਪਹੁੰਚੀ ਹੈ ਜੀ। ਆਪਣੇ ਕੋਲੇ ਕਾਫੀ ਕਮੈਂਟ ਵੀ ਆਏ ਸੀਗੇ, ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਸਕੂਲ ਬੱਸ ਕੋਈ ਚਾਹੀਦੀ ਹੈ, ਵੱਡੀ ਹੋਵੇ ਤੇ ਸਕੂਲ 'ਚ ਅਸੀਂ ਲਾਉਣੀ ਹੈ, ਤੇ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ ਤੁਹਾਡੀ ਫਰਮਾਇਸ਼ ਤੇ। ਸਕੂਲ ਬੱਸ ਆਹ 29 ਸੀਟਡ ਹੈ ਜੀ, 2016 ਮਾਡਲ ਹੈ ਤੇ ਫਰੀਦਕੋਟ ਮਾਲਕ ਦਾ ਏਰੀਆ ਗਾ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜਾਊਗੀ ਤੇ ਵੈਨ ਆਹ ਬਹੁਤ ਵਧੀਆ ਜੀ ਤੇ ਤੁਹਾਡੇ ਸਾਹਮਣੇ ਆ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਰੰਗ ਵਧੀਆ, ਨਾ ਕੋਈ ਐਕਸੀਡੈਂਟਡ ਹੈ, ਨਾ ਹੀ ਕੋਈ ਕਿਸੇ ਪਾਸੋਂ ਗਲੀ ਸੜੀ ਆ। ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ ਤੇ ਵਧੀਆ ਜੀ। ਅੰਦਰੋਂ ਤੁਸੀਂ ਦੇਖੋਗੇ, ਬਾਹਰੋਂ ਤੁਸੀਂ ਦੇਖੋਗੇ, ਤੁਹਾਨੂੰ ਪਸੰਦ ਆਊਗੀ ਜੀ। ਬਾਕੀ ਮਾਲਕ ਨਾਲ ਗੱਲ ਕਰ ਲਿਓ। ਮਾਲਕ ਨੇ ਜਿਹੜਾ ਰੇਟ ਆਪਣੇ ਕੋਲੇ ਇੱਕ ਵਾਰੀ ਲਾ ਕੇ ਭੇਜਿਆ, ਇਹਨਾਂ ਨੇ 13 ਲੱਖ ਰੁਪਈਆ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਰੇਟ ਮੌਕੇ ਤੇ ਹੋ ਜਾਊਗਾ। ਬਾਕੀ ਉੱਚੇ ਮਾਡਲ ਦੀ ਹੈ ਜੀ। ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, 9501392927। ਮਾਲਕ ਨਾਲ ਗੱਲ ਤੁਸੀਂ ਕਰ ਲਿਓ ਇੱਕ ਵਾਰੀ ਲਾਜ਼ਮੀ ਹੈ ਜੀ।
ਤੇ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਤੇ ਆਪਣੇ ਚੈਨਲ ਦਾ WhatsApp number ਵੀ ਲਾਜ਼ਮੀ ਨੋਟ ਕਰ ਲਿਓ ਤੁਸੀਂ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਕੋਠੀ, ਘਰ, ਮਕਾਨ ਕੁਝ ਵੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਜਮਾ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਤੇ ਹੁਣ ਆਪਾਂ ਆਲਟੋ ਗੱਡੀ ਦੀ ਗੱਲ ਕਰਦੇ ਹਾਂ। 2011 ਮਾਡਲ ਆਪਾਂ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ। 1,40,000 ਰੁਪਇਆ ਮਾਲਕ ਨੇ ਕਿਹਾ। ਝੁਨੀਰ ਏਰੀਆ 'ਚ ਗੱਡੀ ਖੜੀ ਹੈ ਮਾਲਕ ਦੇ ਘਰੇ। ਇਹਨਾਂ ਨੂੰ ਜ਼ਿਲ੍ਹਾ ਲੱਗਦਾ ਮਾਨਸਾ, ਝੁਨੀਰ ਪਿੰਡ ਹੈ। 140 ਮੰਗ ਹੈ, 2011 ਮਾਡਲ ਗੱਡੀ ਹੈ ਜੀ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਨੁਕਸ ਕੋਈ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਝੁਨੀਰ ਖੜੀ ਹੈ, 140 ਮੰਗ ਹੈ ਤੇ ਟਾਇਰ ਵੀ ਵਧੀਆ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਅੰਦਰੋਂ ਵੀ ਵਧੀਆ ਮਿਲ ਜੂਗੀ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਤੁਸੀਂ ਦੇਖ ਰਹੇ ਹੋ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 99159 ਤੇ 15919। ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਗੱਡੀ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਜੀ। ਤੇ ਹੁਣ ਆਪਾਂ ਅੱਗੇ ਤੁਹਾਡੇ ਖਾਤਰ ਇੱਕ ਸਵਿਫਟ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ ਜੀ। 2012 ਮਾਡਲ ਗੱਡੀ ਆ ਤੇ ਗੱਡੀ ਓਨਰ ਸੈਕਿੰਡ ਹੈ। ਡਿਮਾਂਡ ਮਾਲਕ ਨੇ 3.5 ਲੱਖ ਰੁਪਈਆ ਕਿਹਾ ਹੈਗਾ ਤੇ ਜਲਾਲਾਬਾਦ ਮਾਲਕ ਦਾ ਏਰੀਆ ਗਾ। ਆਪਾਂ ਨੂੰ ਦੋ ਟਾਇਰ ਤਾਂ 60 ਤੋਂ 65 ਪੈਸੇ ਮਿਲ ਜਾਣਗੇ ਤੇ ਦੋ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲਣਗੇ ਤੇ ਸਾਰਾ ਕੁਝ ਵਧੀਆ ਜੀ। ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ ਤੇ ਮਾਲਕ ਨੇ ਕਿਹਾ ਵੀ ਬੰਪਰ ਟੂ ਬੰਪਰ ਸਾਰੀ ਗੱਡੀ ਦਾ ਇੰਸ਼ੋਰੈਂਸ ਹੈ। ਜਲਾਲਾਬਾਦ ਖੜੀ ਹੈ, ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। ਮਾਲਕ ਦੀ ਘਰ ਦੀ ਗੱਡੀ ਹੈ, ਪਰਸਨਲ ਇਹਨਾਂ ਨੇ ਰੱਖੀ ਹੋਈ ਹੈ ਤੇ ਘਰ ਲਈ ਚਲਾਈ ਹੋਈ ਹੈ ਤੇ ਨੁਕਸ ਆਪਾਂ ਨੂੰ ਕੋਈ ਵੀ ਨਹੀਂ ਮਿਲਣਾ, 1 ਰੁਪਈਏ ਦਾ ਨੁਕਸ ਨਹੀਂ ਮਿਲਣਾ ਆਪਾਂ ਨੂੰ। ਤੇ ਅੰਦਰੋਂ ਵੀ ਪੂਰੀ ਸਾਫ਼ ਪਈ ਹੈ ਗੱਡੀ, ਨਾ ਤਾਂ ਕੋਈ ਗਲੀ ਸੜੀ ਆ, ਨਾ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। ਤੇ ਕਾਗਜ਼ ਪੱਤਰ ਤੁਸੀਂ ਚੈੱਕ ਕਰ ਸਕਦੇ ਹੋ, ਆਪਦੀ ਪੂਰੀ ਤਸੱਲੀ ਕਰ ਸਕਦੇ ਹੋ, ਜਾ ਕੇ ਇੰਜਣ ਗੇਅਰ ਦੇਖ ਕੇ ਤੇ ਤਸੱਲੀ ਕਰਕੇ ਆਪਦੀ ਪੂਰੀ, ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਮਾਲਕ ਦਾ ਜਿਹੜਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 95 698 95 556। ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਜੇ ਤੁਹਾਨੂੰ ਗੱਡੀ ਚੰਗੀ ਲੱਗੀ ਹੈ। ਬਾਕੀ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਆਪਾਂ ਪਹੁੰਚੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਤੁਸੀਂ, ਤੁਹਾਡੇ ਕੋਲੇ ਵੀ ਗੱਡੀ ਹੈ, ਗੱਡੀ ਤੋਂ ਇਲਾਵਾ ਤੁਹਾਡੇ ਕੋਲੇ ਮੋਟਰਸਾਈਕਲ ਹੈ ਜਾਂ ਫਿਰ ਬੁਲਟ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਦਲਾਲੀ, ਕੋਈ ਫੀਸ, ਕੁਝ ਨਹੀਂ ਹੁੰਦਾ। ਬਸ ਤੁਸੀਂ ਆਪਣੇ WhatsApp number ਤੇ ਭੇਜ ਦਿਆ ਕਰੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਚਾਹੇ ਕੁਝ ਵੀ ਹੈ ਤੁਹਾਡੇ ਕੋਲੇ, ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ 78140 38764। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਨਾਲ ਦੀ ਨਾਲ ਇੱਕ ਨੀਚੇ ਤੁਹਾਨੂੰ ਲਾਈਕ ਦਾ ਬਟਨ ਮਿਲ ਜੂਗਾ, ਉਹਨੂੰ ਸਾਰੇ ਜਣੇ ਜ਼ਰੂਰ ਦੱਬ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤੁਸੀਂ ਆਪਣੀ ਮਸ਼ੀਨਰੀਆਂ ਦੇਖਣਾ ਚਾਹੁੰਦੇ ਹੋ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਲਾਜ਼ਮੀ ਦੱਬ ਦਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ NRI ਗੱਡੀ ਲੈ ਕੇ ਪਹੁੰਚੇ ਹਾਂ ਜੀ। ਜਿਹੜੇ ਮਾਲਕ ਨੇ ਤੁਹਾਨੂੰ ਮੈਂ ਦੱਸ ਦਿੰਦਾ ਵੀ ਬਾਹਰ ਰਹਿੰਦੇ ਨੇ ਤੇ ਗੱਡੀ ਕੁੱਲ 13,000 ਚੱਲੀ ਹੋਈ ਹੈ, ਓਰੀਜਨਲ ਗੱਡੀ ਹੈ ਸਾਰੀ ਦੀ ਸਾਰੀ, ਇੱਕ ਸਕ੍ਰੈਚ ਵੀ ਆਪਾਂ ਨੂੰ ਨਹੀਂ ਮਿਲਣਾ ਜੀ। 2021 ਮਾਡਲ ਹੈ ਤੇ 9.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਮੰਗੀ ਹੈ। ਫਗਵਾੜੇ ਖੜੀ ਹੈ ਗੱਡੀ, ਨਵੇਂ ਟਾਇਰਾਂ 'ਚ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ। ਨੰਬਰ ਤੁਹਾਨੂੰ ਮਾਲਕ ਦਾ ਬਾਹਰਲਾ ਮਿਲੂਗਾ, ਕਿਉਂਕਿ ਬਾਹਰਲਾ ਹੀ ਨੰਬਰ ਹੈ ਜੀ। WhatsApp ਤੇ ਫੋਨ ਹੋਊਗਾ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਪਹਿਲਾਂ ਸੇਵ ਕਰਕੇ WhatsApp ਤੇ ਫੋਨ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ maruti800 ਗੱਡੀ ਲੈ ਕੇ ਪਹੁੰਚੇ ਹਾਂ ਜੀ। AC heater ਵਾਲੀ ਵਰਕਿੰਗ 'ਚ ਗੱਡੀ ਹੈ, 2006 ਮਾਡਲ ਗੱਡੀ ਹੈ ਜੀ। 44,000 ਰੁਪਇਆ ਮਾਲਕ ਨੇ ਮੰਗ ਆਪਣੇ ਕੋਲੇ ਲਾ ਕੇ ਭੇਜੀ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਟਾਇਰਾਂ ਦੀ ਕੰਡੀਸ਼ਨ ਵਧੀਆ, ਗੱਡੀ ਸਿਲਵਰ ਰੰਗ ਦੀ ਹੈ, ਵਧੀਆ ਰੰਗ ਪਿਆਗਾ, ਕੋਈ ਨੁਕਸ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ ਮਾਲਕ ਦਾ 9855409695। ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਜੇ ਤੁਹਾਨੂੰ ਗੱਡੀ ਚੰਗੀ ਲੱਗੀ, ਵਧੀਆ ਲੱਗੀ ਹੈ ਵੀਡੀਓ ਆਪਣੀ, ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਸਾਰੇ ਮਾਲਕਾਂ ਦਾ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤੇ, ਮਾਲਕ ਨਾਲ ਸਿੱਧੀ ਆਪਦੀ ਗੱਲ ਤੁਸੀਂ ਕਰ ਲਿਓ। ਬਾਕੀ ਮਿਲਦੇ ਹਾਂ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ, ਤੇ ਜੁੜੇ ਰਹੋ ਜੀ ਚੈਨਲ ਨਾਲ। ਕਿਸੇ ਕੋਲੇ ਕੋਈ ਗੱਡੀ, ਮਸ਼ੀਨਰੀ, ਕੋਠੀ ਘਰ ਹੈਗਾ, ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ, ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ, ਮਸ਼ੀਨਰੀ, ਕੋਠੀ ਘਰ ਚਾਹੀਦਾ, ਕਮੈਂਟ ਕਰੋ, ਲੈ ਕੇ ਆਪਾਂ ਪਹੁੰਚ ਜਾਵਾਂਗੇ।